ਬਾਹਰ ਕਦੋਂ ਜਾਣਾ ਤੁਸੀਂ? ਹਾਂਜੀ, ਬਾਹਰ ਮੈਂ ਚੱਲ ਜਾਣਾ ਜਲਦੀ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ ਜਦੋਂ deep sardarni ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਈ ਸੀ ਤੇ ਲਾਈਵ ਆਉਣ ਤੋਂ ਬਾਅਦ ਲੋਕਾਂ ਨੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਸੀ deep sardarni ਨੂੰ ਕਿ ਤੁਸੀਂ ਹੁਣ ਆਸਟ੍ਰੇਲੀਆ ਕਿਉਂ ਨਹੀਂ ਗਏ, ਤੁਹਾਡੀ ਤੁਹਾਡੇ ਹਸਬੈਂਡ ਨਾਲ ਹੁਣ ਨਹੀਂ ਬਣਦੀ, ਤਾਂ ਕਰਕੇ ਤੁਸੀਂ ਆਸਟ੍ਰੇਲੀਆ ਨਹੀਂ ਜਾ ਰਹੇ। ਇਹਦੇ ਚੱਲਦਿਆਂ ਹੁਣ ਉਹਨੇ deep sardarni ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕੀਤੀ, ਜਿਸ ਦੇ ਵਿੱਚ ਉਸਦੇ ਹਸਬੈਂਡ ਨੇ ਉਸਦੀ ਸਟੋਰੀ ਪਾਈ ਹੋਈ ਸੀ, ਜਿਹਦੇ ਵਿੱਚ ਉਸਨੇ ਲਿਖਿਆ ਸੀ ਕਿ ਆਲਵੇਜ਼ ਸਟੇ ਹੈਪੀ ਪੁੱਤ। ਇਹ ਸਟੋਰੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ। ਜੋ ਲੋਕ ਅਕਸਰ ਹੀ ਕਹਿੰਦੇ ਨੇ ਕਿ deep sardarni ਦੀ ਆਪਣੇ ਹਸਬੈਂਡ ਨਾਲ ਨਹੀਂ ਬਣਦੀ, ਤਾਂ ਕਰਕੇ ਹੁਣ ਆਸਟ੍ਰੇਲੀਆ ਨਹੀਂ ਜਾਂਦੀ, ਉਹਨਾਂ ਲਈ ਇਹ deep sardarni ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸਟੋਰੀ ਪਾਈ ਸੀ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ deep sardarni ਨੇ ਆਪਣੀ ਬਾਂਹ ਦੇ ਉੱਪਰ ਆਪਣੇ ਭਰਾ ਦਾ ਟੈਟੂ ਬਣਵਾਇਆ ਗਾ, ਜਿਸ ਬਾਰੇ deep sardarni ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆ ਕੇ ਦੱਸਿਆ ਤੇ ਨਾਲ ਦੀ ਨਾਲ ਸਾਰਿਆਂ ਨੂੰ ਦਿਖਾਇਆ ਵੀ ਉਹ ਟੈਟੂ, ਜੋ ਕਲਿੱਪ ਤੁਸੀਂ ਅੱਗੇ ਦੇਖੋਗੇ। ਬਾਕੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੋ deep sardarni ਨੂੰ ਪਿਆਰ ਸਪੋਰਟ ਕਰਦੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।
ਮੈਂ ਆ ਵੇਖੋ ਜੀ, ਮੈਂ ਟੈਟੂ ਬਣਾਇਆ ਉਹਦੇ ਭਰਾ ਦਾ, ਮਾਣੀ ਤੇ ਚੇਤੋ ਲਿਖਿਆ, ਚੇਤੋ ਤੇ ਮਾਣੀ। ਮੇਰੇ ਭਰਾ ਦਾ ਨਾਂ ਚੇਤੋ ਤੇ ਮੈਂ ਮਾਣੀ।